ਅੰਮ੍ਰਿਤਸਰ ਤੋਂ, ਠੀਕ ਠੀਕ ਹੈ। ਕਿੰਨੇ ਕੁ ਚਿਰ ਤੋਂ ਇੱਥੇ ਆਏ ਹੋ?
ਮੈਂ 2005 ਚ ਆਇਆ।
ਮੈਂ ਵੈਸੇ ਹੁਸ਼ਿਆਰਪੁਰ ਤੋਂ ਜੀ।
2000। ਅੱਛਾ, ਹੁਸ਼ਿਆਰਪੁਰ। ਕਿਹੜਾ ਪਿੰਡ ਸੀ?
ਤਨੋਲੀ।
ਧਨੌਲੀ।
ਦੇਖੋ ਜੀ, ਮੇਰਾ ਡਿਸਟ੍ਰਿਕਟ ਹੈਗਾ ਨਵਾਂ ਸ਼ਹਿਰ, ਮੇਰਾ ਪਿੰਡ ਹੈਗਾ ਮਾਲ ਗਹਿਲਾ।
ਕਿਵੇਂ? ਜੀ
ਤੇ ਮੈਂ ਰਾਮਲੀਲਾ ਹੁੰਦੀ ਸੀਗੀ, ਅਸੀਂ ਰਾਤ ਨੂੰ ਜਾ ਕੇ ਭਾਈ ਦੇ ਗੋਲ ਗੱਪੇ ਖਾਏ ਹੋਣੇ।
ਜੀ ਜੀ। ਹਾਂਜੀ। ਅੱਛਾ।
ਦੋ ਕੁ ਦਿਨ ਤਾਂ।
ਇਹ ਤਾਂ ਆਪਣੇ ਲਈ ਲਾ ਲਿਆ, ਹੁਣ ਇੱਕ ਮੇਰੇ ਪਿਆਰ ਵਾਲਾ ਲਾ ਲਾ।
ਪ੍ਰੋਗਰਾਮ 8Khelian ਦੇ ਵਿੱਚ ਅੱਜ ਅਸੀਂ ਇੱਕ ਪਾਰਕ ਦੇ ਵਿੱਚ ਬੈਠੇ ਹਾਂ, ਬੇਕਰਸਫੀਲਡ ਦੇ ਵਿੱਚ, ਜਿਹੜੇ ਸਾਡੇ ਬੜੇ ਮਹਾਨ ਔਰ ਬੜੀ ਦੇਰ ਤੋਂ ਇੰਡੀਆ ਛੱਡ ਕੇ ਇਸ ਵਕਤ ਬੇਕਰਸਫੀਲਡ ਦੇ ਵਿੱਚ ਬੈਠੇ ਨੇ, ਸਾਡੇ ਬਹੁਤ ਹੀ ਮਹਾਂਪੁਰਸ਼। ਇਹਨਾਂ ਸਾਰਿਆਂ ਤੇ ਦੋਸਤਾਂ ਮਿੱਤਰਾਂ ਦੇ ਪਲੀਜ਼ ਕੈਮਰਾ ਮਾਰ ਦਿਓ ਕਿ ਆਪਾਂ ਇਕੱਲੇ ਇਕੱਲੇ ਦੇ ਵਿਚਾਰ ਲੈਂਦੇ ਆ ਤੇ ਥੋੜ੍ਹਾ ਜਿਹਾ ਸ਼ੁਗਲ ਮੇਲਾ ਵੀ ਹੋ ਜਾਵੇ, ਨਾਲੇ ਗੱਪਸ਼ਪ ਹੋ ਜਾਵੇ। ਬੜੀ ਵਧੀਆ ਸੱਥ ਚੱਲਦੀ ਪਈ ਸੀ। ਸੋ ਸਭ ਤੋਂ ਪਹਿਲਾਂ ਮੈਂ ਭਾਜੀ, ਕੀ ਨਾਮ ਭਾਜੀ ਆਪਣਾ?
ਬਲਵੰਤ।
ਬਲਵੰਤ ਸਿੰਘ। ਭਾਜੀ ਬਲਵੰਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਇਲਾਕਾ ਆਪਣਾ ਭਾਜੀ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ, ਠੀਕ ਠੀਕ ਹੈ। ਕਿੰਨੇ ਕੁ ਚਿਰ ਤੋਂ ਇੱਥੇ ਆਏ ਹੋ?
ਮੈਂ 2005 ਚ ਆਇਆ।
2005, ਕਾਫੀ ਸਮਾਂ ਹੋ ਗਿਆ, 20 ਸਾਲ ਹੋ ਗਏ। ਭਾਜੀ ਤੁਸੀਂ?
ਮੈਂ ਜੋਗਿੰਦਰ ਸਿੰਘ ਸੰਘਾ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ?
ਮੈਂ ਵੈਸੇ ਹੁਸ਼ਿਆਰਪੁਰ ਤੋਂ ਜੀ।
ਅੱਛਾ, ਹੁਸ਼ਿਆਰਪੁਰ। ਕਿਹੜਾ ਪਿੰਡ ਸੀ?
ਤਨੋਲੀ।
ਧਨੌਲੀ। ਕਿਵੇਂ ਲੱਗਾ ਇੱਥੇ ਫਿਰ ਤੁਹਾਨੂੰ?
ਵਧੀਆ ਲੱਗਾ ਜੀ। ਅਸੀਂ 90 ਆਏ ਇੱਥੇ।
ਇਹ ਆਪਣੇ ਯਾਰ ਦੋਸਤ ਨਹੀਂ ਯਾਦ ਆਉਂਦੇ ਪਿੰਡ ਦੇ?
ਆਉਂਦੇ ਮਿਸ ਕਰਦੇ ਹਾਂ, ਕਰਦੇ ਮਿਸ।
ਹਾਂਜੀ, ਠੀਕ ਹੈ, ਠੀਕ ਹੈ। ਆਪਣੇ ਮਾਹਲ ਸਾਹਿਬ, ਮੈਂ ਇਹਨਾਂ ਦੇ ਵਿਚਾਰ ਇਹਨਾਂ ਦੇ ਥੋੜੇ ਜਿਹਾ ਨਾ ਇਹ ਇੱਧਰ ਪਾਸੇ ਕਰਕੇ ਕੈਮਰਾ ਵਧੀਆ ਜਿਹਾ ਲਾਓ ਇਹਨਾਂ ਦੇ ਉੱਤੇ, ਕਿਉਂਕਿ ਇਹਨਾਂ ਦੇ ਵਿਚਾਰ ਤੇ ਇਹਨਾਂ ਦੀ ਗੱਲਾਂ ਬਾਤਾਂ ਸੁਣਨ ਦਾ ਬੜਾ ਮਜ਼ਾ ਆਇਆ। ਆਪਣੇ ਮਾਹਲ ਸਾਹਿਬ, ਥੋੜੀ ਜਿਹੀ ਆਪਣੀ ਸਟੋਰੀ ਸੁਣਾਓ।
ਦੇਖੋ ਜੀ, ਮੇਰਾ ਡਿਸਟ੍ਰਿਕਟ ਹੈਗਾ ਨਵਾਂ ਸ਼ਹਿਰ, ਮੇਰਾ ਪਿੰਡ ਹੈਗਾ ਮਾਲ ਗਹਿਲਾ।
ਜੀ ਜੀ ਜੀ।
ਤੇ ਮੈਂ 1950 ਦਾ ਮੇਰਾ ਜਨਮ ਆ ਤੇ 1962 ਦੇ ਵਿੱਚ ਮੈਂ ਅਮਰੀਕਾ ਆ ਗਿਆ।
ਜੀ
ਤੇ ਇਸ ਵੇਲੇ 75 ਸਾਲ ਦੀ ਮੇਰੀ ਉਮਰ ਵਾ, ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਮੈਨੂੰ ਕਿੰਨੇ ਸਾਲ ਇੱਥੇ ਰਹਿੰਦਿਆਂ ਨੂੰ ਹੋ ਗਏ।
ਜੀ।
ਤੇ ਮੇਰੀ ਜਿਹੜੀ ਕਿਹੜੀ ਸਿੱਖਿਆ ਕਹਿ ਲਓ ਜਾਂ ਪਾਲਣ ਪੋਸ਼ਣ, ਉਹ ਇੱਥੇ ਅਮਰੀਕਾ ਦੀ।
ਕੋਈ ਮਿੱਠੀਆਂ ਯਾਦਾਂ ਪੇਸ਼ ਕਰੋ।
ਤੇ ਮਿੱਠੀਆਂ ਯਾਦਾਂ ਏਦਾਂ ਵਾ ਵੀ ਰਾਮਲੀਲਾ ਹੁੰਦੀ ਸੀਗੀ,
ਹਾਂਜੀ।
ਅਸੀਂ ਰਾਤ ਨੂੰ ਜਾ ਕੇ ਭਾਈ ਦੇ ਗੋਲ ਗੱਪੇ ਖਾਏ ਹੋਣੇ।
ਅੱਛਾ।
ਦੋ ਕੁ ਦਿਨ ਤਾਂ ਦਾਅ ਲੱਗ ਗਿਆ, ਤੀਏ ਦਿਨ ਉਹ ਜਾਗਦਾ ਰਿਹਾ ਤੇ ਉਹਨੂੰ ਫਿਰ ਡੰਡਾ ਚੱਕ ਕੇ ਜੀ ਸਾਡੇ ਮਗਰ ਮਗਰ ਦਬੀੜ ਲਾਈ।
ਹਾਂ।
ਹੁਣ ਯਾਦਗਾਰ ਤੁਸੀਂ ਪੁੱਛੀ ਆ, ਇਹ ਯਾਦਗਾਰ ਜ਼ਰੂਰ ਰਹਿੰਦੀ ਮਨ ਦੇ ਵਿੱਚ ਵੀ ਛੋਟੇ ਹੁੰਦੇ ਨਿਆਣੇ ਕਿਰਤਾਂ ਕਰਦੇ ਹੀ ਕਰਦੇ ਆ।
ਅੱਛਾ ਜੀ।
ਅਸੀਂ ਫਗਵਾੜੇ ਰਹਿੰਦੇ ਪੜ੍ਹਦੇ ਸੀਗੇ ਜੀ, ਰਾਮਗੜੀਆਂ ਦਾ ਮਾਡਲ ਸਕੂਲ ਤੁਸੀਂ ਸੁਣਿਆ ਹੋਣਾ, ਜੀਟੀ ਰੋਡ ਦੇ ਉੱਤੇ।
ਅੱਛਾ ਜੀ।
ਤੇ ਅਸੀਂ ਰਹੇ ਵੀ ਉੱਥੇ ਹੀ ਫਗਵਾੜੇ ਰਹੇ ਆ।
ਹਾਂਜੀ ਜੀ, ਹੈਗਾ
ਤੇ ਉਹ ਰਾਮਲੀਲਾ ਲੱਗਦੀ ਹੁੰਦੀ ਸੀ ਪਰੇ ਜਿਹੇ ਨੂੰ, ਉਹ ਜਾਣਾ ਦੇਖਣ, ਨਿਆਣਿਆਂ ਨੂੰ ਸ਼ੌਕ ਹੁੰਦਾ।
ਜੀ।
ਜਾਂ ਫਿਰ ਉਹ ਸ਼ਹਿਰੀ ਨਿਆਣੇ ਗੰਨੇ ਧੂਸਦੇ ਹੁੰਦੇ ਆ ਜਦੋਂ ਮਿੱਲ ਨੂੰ ਗੰਨੇ ਆਉਣੇ।
ਟਰਾਲੀ ਦੇ ਮਗਰ।
ਸਹੀ ਗੱਲ ਹੈ।
ਪਿੰਡਾਂ ਦੇ ਮੁੰਡਿਆਂ ਕੋਲ ਤਾਂ ਬਥੇਰੇ ਗੰਨੇ ਹੁੰਦੇ ਆ, ਸ਼ਹਿਰੀਆਂ ਨੂੰ ਧੂਸਣੇ।
ਆ ਗਿਆ ਗੇੜਾ ਵਿੱਚ ਆਉਣ ਦੇ।
ਵਾਹ ਵਾਹ ਜੀ ਵਾਹ, ਠੀਕ ਹੈ।
ਚਲੋ ਹੋਰ ਇੱਧਰ ਪੁੱਛੋ, ਇੱਧਰ ਕਰੋ, ਸਾਡੀਆਂ ਤਾਂ
ਹਾਂਜੀ ਭਾਜੀ।
ਹਾਂਜੀ।
ਮੁੱਕਦੀਆਂ ਨਹੀਂ।
ਨਾਂ ਆਪਦਾ ਬੋਲੇ।
ਇਹ ਜਰਨੈਲ ਸਿੰਘ।
ਜਰਨੈਲ ਸਿੰਘ, ਕਿਹੜੀ ਜਗ੍ਹਾ ਤੋਂ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ। ਕਿਹੜਾ ਪਿੰਡ ਤੁਹਾਡਾ?
ਐਮਾ ਜੱਟਾਂ ਜੀ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ?
ਅਸੀਂ 16 ਦੇ ਆਏ ਹਾਂ ਜੀ, ਵਿੱਚ ਆਉਂਦੇ ਜਾਂਦੇ ਰਹੀਦਾ।
ਅੱਛਾ ਜੀ।
ਹਾਂਜੀ।
ਕੋਈ ਯਾਦਾਂ ਇੱਥੇ ਅਮਰੀਕਾ ਦੀ, ਕੋਈ ਗੱਲਬਾਤ?
ਜਦ ਹੁਣ ਜਿਹੜੇ ਅਸੀਂ ਆਉਂਦੇ ਜਾਣੇ ਆਏ, ਸਾਨੂੰ ਤਾਂ ਉੱਥੇ ਦਾ ਜ਼ਿਆਦਾ ਆ, ਜਿਹਦਾ ਪਰਿਵਾਰ ਉੱਥੇ ਆ।
ਅੱਛਾ ਜੀ।
ਇੱਥੇ ਗੁੱਡੀ ਆ। ਉੱਥੇ ਨੂੰ ਜ਼ਿਆਦਾ ਦਿਲ ਖਿੱਚਦਾ, ਇੱਥੇ ਥੋੜ੍ਹਾ ਰਹਿਣਾ ਮਜਬੂਰੀ ਨੂੰ ਜਾਂ ਪੇਪਰਾਂ ਦਾ ਲਓ, ਇਹਨੂੰ ਰਹਿਣਾ ਪੈਂਦਾ।
ਅੱਛਾ ਜੀ। ਅੱਛਾ ਅੱਛਾ ਜੀ, ਠੀਕ ਹੈ।
ਹਾਂ ਹਾਂਜੀ।
ਠੀਕ ਹੈ। ਮਤਲਬ ਤੁਹਾਨੂੰ ਜ਼ਿਆਦਾ ਖਿੱਚ ਅਮਰੀਕਾ ਦੀ ਹੈ ਕਿ ਆਪਣੇ ਇੰਡੀਆ ਦੀ ਹੈ?
ਇੰਡੀਆ ਦੀ। ਹਾਂਜੀ, ਉੱਥੇ ਪਰਿਵਾਰ ਉੱਥੇ ਆ, ਪਰਿਵਾਰ ਉੱਥੇ ਆ, ਬੱਚੇ ਉੱਥੇ ਆ ਜੀ।
ਇੰਡੀਆ ਜ਼ਿਆਦਾ ਖਿੱਚ ਹੈ? ਅੱਛਾ ਅੱਛਾ, ਠੀਕ ਹੈ।
ਹਾਂ, ਲੜਕੇ ਉੱਥੇ ਆ। ਹੁਣ ਇੱਥੇ ਤਾਂ ਫਿਰ ਲੜਕੀ ਕੋਲ ਹੀ ਆ, ਤਾਂ ਪੇਪਰ ਇਹਦਾ 6 ਮਹੀਨੇ ਇੱਧਰ, 6 ਮਹੀਨੇ ਉੱਧਰ।
ਠੀਕ ਹੈ, ਠੀਕ।
ਹਾਂ।
ਬੋਪਾਰਾਏ ਸਾਹਿਬ ਸਾਡੇ ਬੜੇ ਮਹਾਨ ਨੇ ਔਰ ਬੜੇ ਰਿਸਪੈਕਟਡ ਨੇ ਸਾਡੇ। ਕੋਈ ਆਪਣੀਆਂ ਕੌੜੀਆਂ ਯਾਦਾਂ ਕੋਈ ਸਾਂਝੀਆਂ ਕਰੋ ਸਾਡੇ ਨਾਲ, ਸਾਡੇ ਸਰੋਤਿਆਂ ਦੇ ਨਾਲ।
ਮੈਂ 82 'ਚ ਆਇਆ ਸੀ ਇੱਥੇ ਅਮਰੀਕਾ 'ਚ।
ਜੀ।
ਪਿੰਡ ਖੇਤੀ ਕਰੀ ਨਹੀਂ ਹੈਗੀ, ਉਹ ਜ਼ਮੀਨ ਸੀ ਘਰ ਫਿਰਦੇ ਤੁਰਦੇ ਰਹਿੰਦੇ ਬਾਹਰ ਬਾਹਰ ਨੂੰ। ਚਾਅ ਸੀ ਟਰੱਕ ਦਾ ਵੀ ਜ਼ਿੰਦਗੀ 'ਚ ਟਰੱਕ ਚਲਾਉਣਾ, ਕੰਮ ਕਰਨਾ, ਵਧੀਆ ਰਹਿਣਾ, ਚੰਗਾ, ਕੋਈ ਨਸ਼ਾ ਨਹੀਂ ਕਰਨਾ ਹੈਗਾ ਵੀ ਉਹਦਾ ਵਧੀਆ। ਪਰਮਾਤਮਾ ਨੇ ਹੁਣ ਇੱਥੇ ਵੀ ਇਹੀ ਚੀਜ਼ ਬਹੁਤ ਵਧੀਆ ਮਿਲੀ, ਸਾਰਾ ਕੁਝ ਮਿਲਿਆ ਪਰਮਾਤਮਾ ਦਾ। ਹੋਰ ਭੈਣ ਭਾਈ ਵਧੀਆ ਮਿਲੇ ਨੇ, ਗੁੱਡ ਟਾਈਮ ਲੰਘਦਾ।
ਠੀਕ ਹੈ ਜੀ। ਮਤਲਬ
ਹਰ ਸਾਲ ਇੰਡੀਆ ਜਾਈਦਾ, ਪੂਰਾ ਇੰਜੋਏ ਕਰਦੇ।
ਅੱਛਾ, ਮਤਲਬ ਇੰਡੀਆ ਦੀ ਜੇ ਯਾਰ ਦੋਸਤ ਕੋਈ ਯਾਦ ਨਹੀਂ ਆਏ ਕਦੀ?
ਆਉਂਦੇ ਨੇ।
ਅੱਛਾ ਜੀ।
ਹਾਂਜੀ।
ਠੀਕ ਹੈ, ਕੁਛ ਕੋਈ ਯਾਦ?
ਇੱਕ ਮੈਨੂੰ 40 ਸਾਲਾਂ ਬਾਅਦ ਐਤਕੀ ਮੁੰਡਾ ਆਪਣੇ ਮਿਲਿਆ, ਮੋਹਣੀ ਸੀ ਮੁੰਡੇ ਦਾ, ਵੀਡੀਓ ਸੀ।
ਅੱਛਾ ਜੀ।
ਉਹ ਕਹਿੰਦਾ 40 ਸਾਲ ਹੋ ਗਏ ਮੈਂ ਦੇਖਦਾ, ਕਹਿੰਦਾ ਤੂੰ ਆਉਣਾ ਲੰਘ ਜਾਂਦਾ, ਮੈਂ ਕਹਿੰਦਾ ਸਾਈਕਲ ਤੇ ਹੁੰਦਾ।
ਹੂੰ ਹੂੰ।
ਮੈਂ ਹੁਣ ਕਿਵੇਂ? ਉਹ ਸਾਈਕਲ ਤੇ ਮੈਂ ਬਾਹਰ ਬੈਠਾ ਸੀਗਾ, ਮੈਂ ਹਾਕ ਮਾਰੀ, ਮੇਰੇ ਤੋਂ ਪਰਾਂ ਨੂੰ ਬਹਿ ਗਿਆ। ਮੈਂ ਕਿਹਾ ਕੀ ਗੱਲ ਮੋਹਣੀ, ਪਰਾਂ ਕਾਹਤੇ ਬਹਿ ਗਿਆ? ਕਹਿੰਦਾ ਯਾਰ ਨਹੀਂ। ਮੈਂ ਕਿਹਾ ਗੱਲ ਸੁਣੀ, ਸੰਨ 80 ਦੇ ਵਿੱਚ ਆਪਾਂ ਜਦ ਘਰ ਪਾਉਂਦੇ ਹੁੰਦੇ ਸੀਗੇ, ਸੀਮੈਂਟ ਦੀਆਂ ਖਾਲੀ ਬੋਰੀਆਂ ਵੇਚ ਕੇ ਆਪਾਂ ਤੇਲ ਪਾ ਕੇ ਪਕੌੜੇ ਬਣਾਉਂਦੇ ਸੀਗੇ ਨਾ, ਸੁੱਖੇ ਵਾਲੇ ਪਕੌੜੇ ਖਾਧੇ, ਮੈਂ ਜਿੱਤੇ ਤੇਰੇ।
ਇਹ ਪੁਰਾਣੀ।
ਕਹਿੰਦਾ ਹਾਂ ਯਾਰ ਚੇਤੇ ਆ।
ਇਹ
ਉਹ ਕਹਿੰਦਾ ਤੇਰੇ ਕਿਵੇਂ ਜਿੱਤੇ? ਮੈਂ ਕਿਹਾ ਯਾਦਾਂ ਕਿਤੇ ਭੁੱਲ ਜਾਂਦੀਆਂ ਨੇ।
ਇਹ
ਉਹਦਾ ਪਊਆ ਲੱਗਿਆ ਸੀਗਾ, ਮੇਰੇ ਕੋਲ ਵਧੀਆ ਪਿਆ ਸੀ।
ਅੱਛਾ ਅੱਛਾ।
ਮੈਂ ਯਾਰ ਇਹਦੀ ਸੇਵਾ ਕਰਨੀ ਆ। ਮੈਂ ਘਰੇ ਇਕੱਲਾ ਹੀ ਸੀ।
ਆਏ।
ਮੈਂ ਯਾਰ ਉਹ ਘਰੇ ਨਾ ਅੰਦਰ ਵੜੇ, ਕਹਿੰਦਾ ਯਾਰ ਨਹੀਂ। ਮੈਂ ਕਿਹਾ ਦੇਖ, ਆਪਾਂ ਪਹਿਲਾਂ ਬੋਰੀ ਤੇ ਮੰਜੇ ਤੇ ਬਹਿੰਦੇ, ਹੁਣ ਇਕੱਠੇ ਆ। ਮੈਂ ਟੇਬਲ ਤੇ ਬਿਠਾਇਆ ਉਹਨੂੰ, ਪਹਿਲਾਂ ਇੱਕ ਪੈਗ ਪੈ, ਰੋਟੀ ਰਾਟੀ ਗਰਮ ਕਰਕੇ ਕਹਿੰਦਾ ਤੂੰ ਇੰਨਾ ਕਾਹਦੇ ਕਰਦਾ?
ਹੂੰ।
ਮੈਂ ਮੋਹਣੀ, ਮੈਂ ਪਿਛਲੀਆਂ ਯਾਦਾਂ ਨੂੰ ਕਹਿੰਦਾ, ਹੁਣ ਨਹੀਂ ਕਰਦਾ।
ਹੂੰ। ਹਾਏ ਹਾਏ, ਕੀ ਬਾਤ, ਵੈਰੀ।
ਉਹਦੇ ਡੈਡੀ ਮੰਮੀ ਦੀ ਵੀ ਡੈਥ ਹੋ ਗਈ, ਉਹ ਦੱਸਿਆ ਮੈਨੂੰ। ਫਿਰ ਮੈਂ ਕਿਹਾ ਇੱਕ ਤਾਂ ਆਪਦੇ ਲਈ ਲਾ ਲਿਆ, ਹੁਣ ਇੱਕ ਮੇਰੇ ਪਿਆਰ ਵਾਲਾ ਲਾ ਲਾ।
ਉਹ ਬਾਈ ਜੀ, ਉਹ ਕੰਮ ਉਹਦਾ ਕੈੜਾ ਹੋ ਗਿਆ। ਉਹ ਮੈਨੂੰ 2 ਦਿਨ ਮਿਲਿਆ ਨਾ। ਮੈਂ ਯਾਰ ਮੋਹਣੀ ਕਿਤੇ ਮਰੇ ਨਾ ਗਿਆ ਹੋਵੇ।
ਜ਼ਿਆਦਾ ਟਾਈਟ ਕਰਤਾ।
ਵੀ ਮਿਲਿਆ ਹੀ ਨਹੀਂ।
ਚੀਜ਼ਾਂ ਮਰਦੇ ਨਹੀਂ ਇੰਡੀਅਨ।
ਹੈ ਯਾਰ, 3 ਕੁ ਦਿਨਾਂ ਬਾਅਦ ਕਹਿੰਦਾ ਮੋਟਰਸਾਈਕਲ ਤੇ ਹੱਥ ਖੜਾ ਕਰਦਾ ਸੀ। ਮੈਂ ਵੀ ਹੈਗਾ ਜੀ। ਮੇਰੇ ਮਨ ਨੂੰ ਐ ਹੋਈ ਜਾਵੇ।
ਮਨ ਨੂੰ ਤਸੱਲੀ ਹੋ ਗਈ।
ਬਹੁਤ ਵਧੀਆ ਫਰੈਂਡ ਨੇ ਜਿਹੜੇ ਇੰਡੀਆ 'ਚ ਪਹਿਲਾਂ ਛੋਟੇ ਹੁੰਦੇ ਇਕੱਠੇ ਰਹੇ ਨੇ ਨਾ, 15-16 ਸਾਲ ਦੇ ਰਹੇ ਨੇ ਬੰਦੇ, ਬਹੁਤ ਜ਼ਿੰਦਗੀ ਵਧੀਆ ਲੰਘ ਗਈ।
Very good.
ਪਿੰਡ ਗਏ ਨੂੰ ਕੋਈ ਓਪਰਾ ਨਹੀਂ ਲੱਗਦਾ ਹੈਗਾ, ਸਾਰੇ ਆਪਦੇ ਲੱਗਦੇ ਨੇ, ਕਿਤੇ ਵੀ ਹੋ, ਇੱਥੇ ਵੀ ਆਪਦੇ ਲੱਗਦੇ ਨੇ।
ਇੱਕ ਵਾਰ ਕੱਟ ਦਿਓ।